ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਖਾਸ ਗੱਲਬਾਤ ਵਿੱਚ। ਅੱਜ ਆਪਾਂ ਅ, Cal Newport ਦੀ ਇੱਕ ਬਹੁਤ ਮਸ਼ਹੂਰ ਕਿਤਾਬ Deep Work ਯਾਨੀ ਡੂੰਘਾ ਕੰਮ, ਧਿਆਨ ਨਾਲ ਸਫਲਤਾ ਦੇ ਅੰਦਰ ਮਤਲਬ ਡੂੰਘਾਈ ਨਾਲ ਝਾਤ ਮਾਰਾਂਗੇ।
ਹਾਂਜੀ।
ਸਾਡੇ ਕੋਲ ਇਸ ਬਾਰੇ ਕਾਫੀ ਜਾਣਕਾਰੀ ਇਕੱਠੀ ਹੋਈ ਹੈ, ਕੁਝ ਲੇਖ ਨੇ, ਕੁਝ ਨੋਟਸ, ਤੇ ਆਪਣਾ ਮਕਸਦ ਹੈ ਬਈ ਇਹਨਾਂ ਵਿੱਚੋਂ ਜਿਹੜੀਆਂ ਮੁੱਖ ਗੱਲਾਂ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਮਝੀਏ ਤੇ ਸਾਂਝਾ ਕਰੀਏ।
ਹਾਂਜੀ, ਬਿਲਕੁਲ। ਤੇ ਇਹ ਕਿਤਾਬ ਦੇਖੋ ਇੱਕ ਬੜੇ ਹੀ, ਕੀ ਕਹਿੰਦੇ ਨੇ, ਦਮਦਾਰ ਆਈਡੀਏ ਦੇ ਆਲੇ ਦੁਆਲੇ ਘੁੰਮਦੀ ਹੈ ਕਿ ਅੱਜ ਦੇ ਟਾਈਮ 'ਚ ਜਿੱਥੇ ਹਰ ਪਾਸੇ ਐਨਾ ਸ਼ੋਰ ਸ਼ਰਾਬਾ, ਐਨੀਆਂ ਡਿਸਟਰੈਕਸ਼ਨਾਂ ਨੇ, ਉੱਥੇ ਅ, ਜਿਹੜੇ ਲੋਕ ਸੱਚੀ ਧਿਆਨ ਟਿਕਾ ਕੇ ਕੰਮ ਕਰ ਸਕਦੇ ਨੇ ਨਾ, ਬਸ ਉਹੀ ਅੱਗੇ ਵਧ ਰਹੇ ਨੇ, ਉਹੀ ਕਾਮਯਾਬੀ ਲੈ ਰਹੇ ਨੇ।
ਬਿਲਕੁਲ ਬਿਲਕੁਲ। ਜਿਵੇਂ ਕਿਤਾਬ ਦਾ ਮੂਲ ਮੰਤਰ ਜਿਹਾ ਹੀ ਹੈ, ਜਿੱਥੇ ਸਾਰਿਆਂ ਦਾ ਧਿਆਨ ਭਟਕਿਆ ਹੋਵੇ ਉੱਥੇ ਫੋਕਸ ਵਾਲੇ ਰਾਜ ਕਰਦੇ ਨੇ। ਸੋ ਅੱਜ ਆਪਾਂ ਇਹੀ ਸਮਝਣਾ ਵਾ ਕਿ ਇਹ ਡੂੰਘਾ ਕੰਮ ਅਸਲ 'ਚ ਹੈ ਕੀ ਤੇ ਇਹ ਸਾਨੂੰ ਮਤਲਬ ਔਖੀਆਂ ਚੀਜ਼ਾਂ ਸਿੱਖਣ 'ਚ, ਵਧੀਆ ਨਤੀਜੇ ਦੇਣ 'ਚ ਤੇ ਇਸ ਭੱਜ-ਦੌੜ ਵਾਲੀ ਦੁਨੀਆ 'ਚ ਅੱਗੇ ਰਹਿਣ 'ਚ ਕਿਵੇਂ ਮਦਦ ਕਰ ਸਕਦਾ ਹੈ।
ਹੂੰ
ਇਹ ਗੱਲ ਸਿਰਫ ਵੱਧ ਘੰਟੇ ਲਾਉਣ ਦੀ ਨਹੀਂ, ਬਲਕਿ ਸਹੀ ਤਰੀਕੇ ਨਾਲ, ਪੂਰੀ ਗਹਿਰਾਈ ਨਾਲ ਕੰਮ ਕਰਨ ਦੀ ਹੈ।
ਹਾਂ, ਤੇ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਨਿਊਪੋਰਟ ਕਿਸ ਤਰ੍ਹਾਂ ਦੇ ਕੰਮ ਦੀ ਗੱਲ ਕਰ ਰਿਹਾ ਵਾ ਤੇ ਕਿਸ ਤੋਂ ਬਚਣ ਲਈ ਕਹਿ ਰਿਹਾ। ਦੋਵਾਂ 'ਚ ਜ਼ਮੀਨ ਆਸਮਾਨ ਦਾ ਫਰਕ ਹੈ।
ਅੱਛਾ, ਤਾਂ ਫਿਰ ਆਓ ਪਹਿਲਾਂ ਇਸੇ ਫਰਕ ਨੂੰ ਸਮਝੀਏ। ਇਹ ਡੂੰਘਾ ਕੰਮ ਜਿਸ ਦੀ ਇੰਨੀ ਚਰਚਾ ਹੋ ਰਹੀ ਹੈ, ਇਹ ਹੈ ਕੀ ਅਸਲ 'ਚ? ਤੇ ਇਹ ਜਿਹੜਾ ਆਪਣਾ ਰੋਜ਼ ਦਾ ਕੰਮ ਹੁੰਦਾ, ਜਿਸ ਨੂੰ ਸ਼ਾਇਦ ਹਲਕਾ ਕੰਮ ਕਹਿ ਸਕਦੇ ਹਾਂ, ਉਸ ਤੋਂ ਕਿਵੇਂ ਵੱਖਰਾ ਆ?
ਦੇਖੋ, ਡੂੰਘਾ ਕੰਮ ਜਾਂ Deep Work ਉਹ ਕੰਮ ਹੈ ਜਿਹੜਾ ਤੁਸੀਂ ਬਿਨਾਂ ਕਿਸੇ ਰੁਕਾਵਟ ਦੇ, ਮਤਲਬ ਪੂਰੀ ਕਨਸੈਂਟਰੇਸ਼ਨ ਨਾਲ ਕਰਦੇ ਹੋ। ਇਹ ਤੁਹਾਡੇ ਦਿਮਾਗ ਨੂੰ ਚੈਲੰਜ ਕਰਦਾ, ਤੁਹਾਡੇ ਸਕਿੱਲ ਨੂੰ ਹੋਰ ਤਿੱਖਾ ਕਰਦਾ ਤੇ ਕੁਝ ਨਵਾਂ, ਕੁਝ ਵੈਲਿਊਏਬਲ ਬਣਾਉਂਦਾ ਹੈ। ਜਿਵੇਂ ਮੰਨ ਲਓ ਕੋਈ ਬਹੁਤ ਜ਼ਰੂਰੀ ਰਿਪੋਰਟ ਲਿਖਣੀ ਆ, ਕੋਈ ਨਵਾਂ ਕੋਡ ਲਿਖਣਾ, ਕਿਸੇ ਔਖੀ ਪ੍ਰੋਬਲਮ ਦਾ ਹੱਲ ਲੱਭਣਾ ਜਾਂ ਕੋਈ ਬਿਜ਼ਨਸ ਸਟ੍ਰੈਟਜੀ ਬਣਾਉਣੀ। ਇਹ ਉਹ ਕੰਮ ਨੇ ਜਿਨ੍ਹਾਂ ਦਾ ਸੱਚੀ ਕੋਈ ਮੁੱਲ ਹੁੰਦਾ।
ਹੂੰ, ਸਮਝ ਗਈ। ਤੇ ਫਿਰ ਹਲਕਾ ਕੰਮ ਉਹ ਕੀ ਹੋਇਆ? ਮੈਨੂੰ ਤਾਂ ਲੱਗਦਾ ਸਾਡਾ ਸਾਰਿਆਂ ਦਾ ਜ਼ਿਆਦਾ ਟਾਈਮ ਉਸੇ 'ਚ ਹੀ ਜਾਂਦਾ ਹੈ।
ਬਿਲਕੁਲ ਸਹੀ ਕਿਹਾ। ਹਲਕਾ ਕੰਮ ਜਾਂ ਸ਼ੈਲੋ ਵਰਕ ਉਹ ਕੰਮ ਹੁੰਦੇ ਨੇ ਜਿਹੜੇ ਆਪਾਂ ਅਕਸਰ ਡਿਸਟਰੈਕਟਡ ਹੁੰਦੇ ਹੋਏ ਵੀ ਕਰ ਲੈਂਦੇ ਹਾਂ। ਇਹਨਾਂ ਲਈ ਬਹੁਤ ਹੀ ਦਿਮਾਗੀ ਐਨਰਜੀ ਨਹੀਂ ਚਾਹੀਦੀ। ਜਿਵੇਂ ਬਾਰ-ਬਾਰ ਈਮੇਲਾਂ ਦੇਖਣਾ, ਜਵਾਬ ਦੇਣਾ, Social Media ਤੇ ਐਵੇਂ ਸਕਰੋਲ ਕਰੀ ਜਾਣਾ ਜਾਂ ਬਹੁਤ ਸਾਰੀਆਂ ਮੀਟਿੰਗਾਂ 'ਚ ਬੈਠਣਾ ਜਿੱਥੇ ਸ਼ਾਇਦ ਤੁਹਾਡੀ ਲੋੜ ਵੀ ਨਾ ਹੋਵੇ, ਜਾਂ ਨਿੱਕੇ-ਮੋਟੇ ਦਫ਼ਤਰੀ ਕੰਮ। ਇਹ ਕੰਮ ਨਾ ਸਾਨੂੰ ਬਿਜ਼ੀ ਤਾਂ ਦਿਖਾਉਂਦੇ ਨੇ, ਪਰ ਜ਼ਰੂਰੀ ਨਹੀਂ ਕਿ ਅਸੀਂ ਕੁਝ ਪ੍ਰੋਡਕਟਿਵ ਵੀ ਕਰ ਰਹੇ ਹੋਈਏ।
ਹਾਂ, ਇਹ ਬਹੁਤ ਵੱਡਾ ਫਰਕ ਦੱਸਿਆ ਤੁਸੀਂ। ਬਿਜ਼ੀ ਹੋਣਾ ਤੇ ਅਸਲ 'ਚ ਕੁਝ ਪ੍ਰੋਡਕਟਿਵ ਕਰਨਾ ਦੋ ਅਲੱਗ ਗੱਲਾਂ ਨੇ। ਕਈ ਵਾਰੀ ਇਹ ਲੱਗਦਾ ਵੀ ਜੇ ਸਾਰਾ ਦਿਨ ਈਮੇਲਾਂ ਨਾ ਦੇਖਿਆ ਜਾਂ ਹਰ ਮੀਟਿੰਗ 'ਚ ਨਾ ਗਏ ਤਾਂ ਪਤਾ ਨਹੀਂ ਕੀ ਹੋ ਜੂ। ਪਰ ਜਿਵੇਂ ਤੁਸੀਂ ਕਹਿ ਰਹੇ ਹੋ, ਸ਼ਾਇਦ ਇਹਨਾਂ ਹਲਕੇ ਕੰਮਾਂ 'ਚ ਉਲਝ ਕੇ ਅਸਲ ਕੰਮ ਲਈ ਟਾਈਮ ਹੀ ਨਹੀਂ ਮਿਲਦਾ। ਸੱਚੀ ਗੱਲ ਹੈ, ਸ਼ੈਲੋ ਕੰਮ ਤੇ ਕਦੀ ਵੱਡੀ ਜਿੱਤ ਨਹੀਂ ਮਿਲਦੀ। ਇਹ ਤਾਂ ਪੂਰਾ ਫਿੱਟ ਬੈਠਦਾ ਇੱਥੇ। ਪਰ ਅੱਜ ਦੇ ਇਸ ਡਿਜੀਟਲ ਯੁੱਗ ਵਿੱਚ ਜਿੱਥੇ ਹਰ ਚੀਜ਼ ਸਾਡਾ ਧਿਆਨ ਖਿੱਚ ਰਹੀ ਆ, ਇਹ ਡੂੰਘਾ ਕੰਮ ਇੰਨਾ ਜ਼ਰੂਰੀ ਕਿਉਂ ਹੋ ਗਿਆ?
ਦੇਖੋ, ਇਹਦੀ ਅਹਿਮੀਅਤ ਇਸ ਕਰਕੇ ਵਧੀ ਹੈ ਕਿਉਂਕਿ ਅੱਜਕੱਲ੍ਹ ਨਾ ਡੂੰਘਾ ਧਿਆਨ ਲਾਉਣ ਦੀ ਜਿਹੜੀ ਕਾਬਲੀਅਤ ਹੈ, ਉਹ ਬਹੁਤ ਘਟਦੀ ਜਾ ਰਹੀ ਹੈ, ਬਹੁਤ ਰੇਅਰ ਹੋ ਗਈ ਹੈ। ਸਾਡੇ ਫੋਨ ਵੱਜੀ ਜਾਂਦੇ ਨੇ, ਨੋਟੀਫਿਕੇਸ਼ਨ ਆਈ ਜਾਂਦੇ ਨੇ, Social Media ਖਿੱਚੀ ਜਾਂਦਾ, ਖਬਰਾਂ ਦਾ ਤਾਂ ਹੜ੍ਹ ਆਇਆ ਪਿਆ। ਇਹ ਸਭ ਸਾਡੇ ਫੋਕਸ ਨੂੰ ਤੋੜ ਰਹੇ ਨੇ। ਤੇ ਨਿਊਪੋਰਟ ਕਹਿੰਦਾ ਬਈ ਕਿਉਂਕਿ ਇਹ ਕਾਬਲੀਅਤ ਇੰਨੀ ਘਟ ਗਈ ਹੈ, ਇਸੇ ਕਰਕੇ ਇਹ ਬਹੁਤ ਕੀਮਤੀ ਵੀ ਹੋ ਗਈ ਹੈ, ਵੈਲਿਊਏਬਲ। ਜਿਹੜੀ ਚੀਜ਼ ਘੱਟ ਹੋਵੇ, ਉਹਦੀ ਕਦਰ ਵੱਧ ਜਾਂਦੀ ਹੈ।
ਅੱਛਾ, ਤਾਂ ਮਤਲਬ ਜਿਹੜੇ ਲੋਕ ਇਸ ਸਾਰੇ ਰੌਲੇ ਰੱਪੇ ਦੇ ਬਾਵਜੂਦ ਆਪਣਾ ਧਿਆਨ ਟਿਕਾ ਲੈਂਦੇ ਨੇ, ਉਹਨਾਂ ਨੂੰ ਇੱਕ ਤਰ੍ਹਾਂ ਦਾ ਐਡਵਾਂਟੇਜ ਮਿਲਦਾ ਫਿਰ।
ਬਿਲਕੁਲ। ਕਿਤਾਬ ਬੜੇ ਸਾਫ਼ ਤਰੀਕੇ ਨਾਲ ਦੱਸਦੀ ਹੈ ਕਿ ਜਿਹੜੇ ਲੋਕ Deep Work ਕਰਨਾ ਸਿੱਖ ਲੈਂਦੇ ਨੇ, ਉਹ ਦੋ ਮੇਨ ਚੀਜ਼ਾਂ 'ਚ ਅੱਗੇ ਨਿਕਲ ਜਾਂਦੇ ਨੇ। ਇੱਕ, ਉਹ ਔਖੀਆਂ ਚੀਜ਼ਾਂ ਬਹੁਤ ਤੇਜ਼ੀ ਨਾਲ ਸਿੱਖ ਸਕਦੇ ਨੇ, ਕਿਉਂਕਿ ਕੁਝ ਵੀ ਨਵਾਂ ਤੇ ਕੰਪਲੈਕਸ ਸਿੱਖਣ ਲਈ ਫੋਕਸ ਚਾਹੀਦਾ। ਤੇ ਦੂਜਾ, ਉਹ ਬਹੁਤ ਹਾਈ ਕੁਆਲਿਟੀ ਦਾ ਕੰਮ ਪੈਦਾ ਕਰ ਸਕਦੇ ਨੇ, ਭਾਵੇਂ ਕੋਈ ਰਿਸਰਚ ਪੇਪਰ ਹੋਵੇ, ਕੋਈ ਡਿਜ਼ਾਈਨ ਹੋਵੇ, ਕੋਈ ਸਟ੍ਰੈਟਜੀ। ਤੇ ਨਤੀਜਾ, ਉਹਨਾਂ ਦੀ ਡਿਮਾਂਡ ਵੱਧਦੀ ਹੈ, ਉਹ ਪੈਸਾ ਵੀ ਵੱਧ ਕਮਾਉਂਦੇ ਨੇ ਤੇ ਆਪਣੇ ਫੀਲਡ 'ਚ ਲੀਡਰ ਬਣ ਜਾਂਦੇ ਨੇ।
ਵਾਹ, ਇਹ ਤਾਂ ਬਹੁਤ ਹੀ ਇੰਟਰਸਟਿੰਗ ਗੱਲ ਆ। ਤਾਂ ਮਤਲਬ ਜਿਵੇਂ ਪਹਿਲਾਂ ਜ਼ਮੀਨ ਜਾਇਦਾਦ ਤਾਕਤ ਹੁੰਦੀ ਸੀ, ਅੱਜ ਜਿਸ ਦਾ ਫੋਕਸ ਆਪਣੇ ਕੰਟਰੋਲ 'ਚ ਆ, ਅਸਲ ਤਾਕਤ ਉਹਦੇ ਕੋਲ ਆ। ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਫੋਕਸ ਅੱਜ ਦੀ ਨਵੀਂ ਕਰੰਸੀ ਬਣ ਚੁੱਕੀ ਹੈ।
ਹਾਂ, ਇਹ ਵਧੀਆ ਤਰੀਕਾ ਇਹਨੂੰ ਸਮਝਣ ਦਾ। ਪਰ ਇੱਕ ਚੀਜ਼ ਇੱਥੇ ਨਾ ਕਲੀਅਰ ਕਰਨੀ ਬਹੁਤ ਜ਼ਰੂਰੀ ਆ, ਤਾਂ ਕਿ ਕੋਈ ਗਲਤ ਨਾ ਸਮਝ ਲਵੇ।
ਉਹ ਕੀ?
ਨਿਊਪੋਰਟ ਸਿਰਫ ਇਹ ਨਹੀਂ ਕਹਿ ਰਿਹਾ ਬਈ ਹਰ ਵੇਲੇ ਕੰਮ, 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 ਦਿਨ ਰਾਤ ਲੱਗੇ ਰਹੋ। ਜਿਹੜੀ ਅੱਜਕੱਲ ਹਸਲ ਕਲਚਰ ਦੀ ਗੱਲ ਚੱਲਦੀ ਹੈ ਨਾ, ਜਿੱਥੇ ਥੱਕੇ ਹੋਣ ਨੂੰ ਬੜੀ ਵੱਡੀ ਗੱਲ ਸਮਝਿਆ ਜਾਂਦਾ, ਉਹ ਇਹਦੀ ਸਪੋਰਟ ਨਹੀਂ ਕਰਦਾ। ਉਹਦਾ ਫਲਸਫਾ ਥੋੜਾ ਅਲੱਗ ਆ ਤੇ ਜ਼ਿਆਦਾ ਸਸਟੇਨੇਬਲ ਆ।
ਅੱਛਾ, ਮੈਂ ਤਾਂ ਸੋਚਿਆ ਸੀ ਸ਼ਾਇਦ ਇਹ ਵੀ ਉਹੀ ਗੱਲ ਹੋਗੀ ਕਿ ਬਸ ਲੱਗੇ ਰਹੋ, ਵੱਧ ਘੰਟੇ ਕੰਮ ਕਰੋ। ਇਹ ਤਾਂ ਚੰਗੀ ਗੱਲ ਹੈ ਜੇ ਇੰਜ ਨਹੀਂ ਹੈ।
ਨਹੀਂ, ਬਿਲਕੁਲ ਨਹੀਂ। ਇਹ ਇਕਾਗਰਤਾ ਪਲੱਸ ਸੀਮਾਵਾਂ ਦੇ ਪ੍ਰਿੰਸੀਪਲ ਤੇ ਜ਼ੋਰ ਦਿੰਦਾ, ਯਾਨੀ ਕਨਸੈਂਟਰੇਸ਼ਨ ਪਲੱਸ ਬਾਉਂਡਰੀਜ਼। ਮਤਲਬ ਜਦੋਂ ਕੰਮ ਕਰ ਰਹੇ ਹੋ, ਉਦੋਂ ਪੂਰੀ ਇੰਟੈਂਸਿਟੀ ਨਾਲ, ਬਿਨਾਂ ਡਿਸਟਰਬੈਂਸ ਤੇ Deep Work ਕਰੋ, ਖਾਸ ਟਾਈਮ ਕੱਢ ਕੇ। ਪਰ ਜਦੋਂ ਕੰਮ ਦਾ ਟਾਈਮ ਖਤਮ, ਤਾਂ ਬਸ ਕੰਮ ਨੂੰ ਬੰਦ ਕਰ ਦਿਓ ਪੂਰੀ ਤਰ੍ਹਾਂ। ਦਿਮਾਗ ਨੂੰ ਆਰਾਮ ਦਿਓ, ਘਰਦਿਆਂ ਨਾਲ ਟਾਈਮ ਸਪੈਂਡ ਕਰੋ, ਆਪਣੇ ਸ਼ੌਕ ਪੂਰੇ ਕਰੋ। ਕੰਮ ਨੂੰ ਆਪਣੀ ਪਰਸਨਲ ਲਾਈਫ ਤੇ ਹਾਵੀ ਨਾ ਹੋਣ ਦਿਓ। ਡੂੰਘਾ ਕੰਮ ਤੇ ਡੂੰਘਾ ਆਰਾਮ ਦੋਵੇਂ ਜ਼ਰੂਰੀ ਨੇ।
ਵਾਹ, ਇਹ ਤਾਂ ਬਹੁਤ ਹੀ ਬੈਲੈਂਸਡ ਅਪਰੋਚ ਲੱਗੀ ਮੈਨੂੰ। ਤਾਂ ਇਹਦਾ ਮਤਲਬ ਇਹ ਹੋਇਆ ਕਿ Deep Work ਨਾਲ ਤੁਸੀਂ ਘੱਟ ਟਾਈਮ 'ਚ ਜ਼ਿਆਦਾ ਵਧੀਆ ਕੰਮ ਕਰ ਲੈਂਦੇ ਹੋ ਤੇ ਫਿਰ ਬਾਕੀ ਟਾਈਮ ਆਪਣੇ ਲਈ ਬਚ ਜਾਂਦਾ।
ਹਾਂ, ਇਹੀ ਤਾਂ ਇਹਦਾ ਸਭ ਤੋਂ ਵੱਡਾ ਫਾਇਦਾ ਵਾ, ਕਿਉਂਕਿ ਜਦੋਂ ਤੁਸੀਂ ਪੂਰਾ ਫੋਕਸਡ ਹੋ ਕੇ ਕੰਮ ਕਰਦੇ ਹੋ, ਤੁਹਾਡੀ ਪ੍ਰੋਡਕਟਿਵਿਟੀ ਕਈ ਗੁਣਾ ਵੱਧ ਜਾਂਦੀ ਹੈ। ਤੁਸੀਂ ਸ਼ਾਇਦ ਤਿੰਨ ਚਾਰ ਘੰਟੇ ਦੇ Deep Work 'ਚ ਓਨਾ ਕੰਮ ਕਰ ਲਓ ਜਿੰਨਾ ਕੋਈ ਬੰਦਾ ਅੱਠ ਦਸ ਘੰਟੇ ਲਗਾਤਾਰ ਡਿਸਟਰੈਕਸ਼ਨਾਂ ਨਾਲ ਕਰਦਾ। ਇਹਦੇ ਨਾਲ ਕੰਮ ਦੀ ਕੁਆਲਿਟੀ ਤਾਂ ਵੱਧਦੀ ਆ, ਨਾਲੇ ਤੁਹਾਡੇ ਕੋਲ ਆਪਣੀ ਲਾਈਫ ਤੇ ਬਾਕੀ ਕੰਮਾਂ ਲਈ ਜ਼ਿਆਦਾ ਟਾਈਮ ਤੇ ਐਨਰਜੀ ਬਚਦੀ ਆ, ਸਟ੍ਰੈਸ ਘਟਦਾ, ਸ਼ਾਂਤੀ ਮਿਲਦੀ ਆ।
ਇਹ ਤਾਂ ਸੁਣਨ 'ਚ ਹੀ ਬਹੁਤ ਵਧੀਆ ਲੱਗ ਰਿਹਾ ਹੈ। ਇਹ ਉਸ ਸੋਚ ਨੂੰ ਚੈਲੰਜ ਕਰਦਾ ਕਿ ਕਾਮਯਾਬ ਹੋਣ ਲਈ ਹਮੇਸ਼ਾ ਥੱਕੇ ਟੁੱਟੇ ਰਹਿਣਾ ਪੈਂਦਾ ਹੈ। ਜਿਵੇਂ ਕਹਿੰਦੇ ਨੇ, ਸਮਾਰਟ ਕੰਮ ਵਾਲਿਆਂ ਨੂੰ ਥਕਾਵਟ ਨਹੀਂ ਹੁੰਦੀ, ਸੰਤੁਸ਼ਟੀ ਹੁੰਦੀ ਏ।
ਇਹ ਸਿਰਫ ਰਿਜ਼ਲਟ ਨਹੀਂ, ਕੰਮ ਕਰਨ ਦੇ ਐਕਸਪੀਰੀਅੰਸ ਬਾਰੇ ਵੀ ਹੈ। ਪਰ ਹੁਣ ਅਸਲ ਸਵਾਲ ਇਹ ਆ ਬਈ ਇਹ ਸਭ ਕੁਝ ਕਰੀਏ ਕਿਵੇਂ? ਥਿਉਰੀ ਤਾਂ ਬਹੁਤ ਵਧੀਆ, ਪਰ ਰੋਜ਼ ਦੀ ਜ਼ਿੰਦਗੀ 'ਚ Deep Work ਸ਼ੁਰੂ ਕਿਵੇਂ ਕਰੀਏ?
ਹਾਂ, ਇਹ ਬਹੁਤ ਇੰਪੋਰਟੈਂਟ ਸਵਾਲ ਆ ਤੇ ਨਿਊਪੋਰਟ ਇਹਦੇ ਲਈ ਬਹੁਤ ਪ੍ਰੈਕਟੀਕਲ ਤਰੀਕੇ ਦੱਸਦਾ। ਉਹਨੇ ਮੇਨਲੀ ਚਾਰ ਨਿਯਮ, ਮਤਲਬ ਚਾਰ ਰੂਲਸ ਦਿੱਤੇ ਨੇ। ਇਹ ਰੂਲਸ ਸਾਨੂੰ Deep Work ਦੀ ਆਦਤ ਪਾਉਣ 'ਚ ਤੇ ਇਹਨੂੰ ਲੰਬਾ ਸਮਾਂ ਬਣਾਈ ਰੱਖਣ 'ਚ ਹੈਲਪ ਕਰਦੇ ਨੇ। ਇੱਕ ਤਰ੍ਹਾਂ ਦਾ ਫਰੇਮਵਰਕ ਸਮਝ ਲਓ।
ਠੀਕ ਹੈ, ਆਓ ਫਿਰ ਇਹਨਾਂ ਨਿਯਮਾਂ ਨੂੰ ਇੱਕ ਇੱਕ ਕਰਕੇ ਦੇਖੀਏ। ਪਹਿਲਾ ਨਿਯਮ ਕੀ ਕਹਿੰਦਾ?
ਪਹਿਲਾ ਨਿਯਮ ਹੈ ਡੂੰਘਾਈ ਨਾਲ ਕੰਮ ਕਰੋ, ਵਰਕ ਡੀਪਲੀ। ਇਹਦਾ ਮਤਲਬ ਹੈ ਕਿ ਤੁਹਾਨੂੰ ਆਪਣੇ Deep Work ਲਈ ਨਾ ਕੁਝ ਖਾਸ ਰੂਟੀਨ ਜਾਂ ਰਿਚੁਅਲ ਬਣਾਉਣੇ ਪੈਣਗੇ। ਤੈਅ ਕਰਨਾ ਪਊਗਾ ਬਈ ਕਦੋਂ ਕੰਮ ਕਰਨਾ ਹੈ, ਜਿਵੇਂ ਸਵੇਰੇ ਉੱਠਦੇ ਸਾਰ, ਕਿੱਥੇ ਕਰਨਾ ਹੈ, ਕੋਈ ਸ਼ਾਂਤ ਜਗ੍ਹਾ, ਕਿੰਨੀ ਦੇਰ ਕਰਨਾ ਹੈ, ਜਿਵੇਂ ਨੱਬੇ ਮਿੰਟ ਦਾ ਸੈਸ਼ਨ। ਤੇ ਸਭ ਤੋਂ ਜ਼ਰੂਰੀ, ਇਸ ਦੌਰਾਨ ਹਰ ਤਰ੍ਹਾਂ ਦੀ ਡਿਸਟਰੈਕਸ਼ਨ ਨੂੰ ਖਤਮ ਕਰਨਾ ਹੈ। ਫੋਨ ਸਾਇਲੈਂਟ ਜਾਂ ਦੂਰ, ਇੰਟਰਨੈਟ ਦੀਆਂ ਫਾਲਤੂ ਟੈਬਸ ਬੰਦ, ਈਮੇਲ ਨੋਟੀਫਿਕੇਸ਼ਨ ਬੰਦ, ਮਲਟੀਟਾਸਕਿੰਗ ਬਿਲਕੁਲ ਨਹੀਂ। ਸਾਰਾ ਧਿਆਨ ਇੱਕ ਕੰਮ ਤੇ।
ਹੂੰ ਸੁਣਨ 'ਚ ਤਾਂ ਸੌਖਾ ਲੱਗਦਾ ਹੈ, ਪਰ ਕਰਨਾ ਸ਼ਾਇਦ ਔਖਾ ਹੋਊਗਾ, ਖਾਸ ਕਰਕੇ ਜੇ ਆਫਿਸ 'ਚ ਹੋਈਏ ਜਿੱਥੇ ਹਰ ਵੇਲੇ ਕੁਝ ਨਾ ਕੁਝ ਚੱਲਦਾ ਰਹਿੰਦਾ ਹੈ। ਪਰ ਹਾਂ, ਇੱਕ ਰੂਟੀਨ ਬਣਾਉਣ ਨਾਲ ਸ਼ਾਇਦ ਹੈਲਪ ਮਿਲੇ। ਦੂਜਾ ਨਿਯਮ?
ਦੂਜਾ ਨਿਯਮ ਹੈ ਬੋਰੀਅਤ ਨੂੰ ਅਪਣਾਓ, ਐਮਬਰੇਸ ਬੋਰੀਅਤ। ਇਹ ਸ਼ਾਇਦ ਥੋੜਾ ਅਜੀਬ ਲੱਗੇਗਾ।
ਬੋਰੀਅਤ ਨੂੰ ਅਪਣਾਓ? ਇਹ ਕਿਵੇਂ?
ਹਾਂ, ਨਿਊਪੋਰਟ ਕਹਿੰਦਾ ਕਿ ਆਪਾਂ ਨਾ ਆਪਣੇ ਦਿਮਾਗ ਨੂੰ ਹਰ ਵੇਲੇ ਕਿਸੇ ਨਾ ਕਿਸੇ ਸਟਿਮੂਲੇਸ਼ਨ, ਕਿਸੇ ਨਾ ਕਿਸੇ ਉਤੇਜਨਾ ਦਾ ਆਦੀ ਬਣਾ ਲਿਆ ਵਾ। ਜਿਵੇਂ ਹੀ ਦੋ ਮਿੰਟ ਵੀ ਵਿਹਲਾ ਮਿਲਦਾ ਜਾਂ ਥੋੜੀ ਬੋਰੀਅਤ ਹੁੰਦੀ ਆ, ਅਸੀਂ ਫਟਾਫਟ ਫੋਨ ਚੱਕ ਲੈਂਦੇ ਆ, ਕੁਛ ਨਾ ਕੁਛ ਸਕਰੋਲ ਕਰਨ ਲੱਗ ਜਾਂਦੇ ਆ। ਇਹ ਆਦਤ ਸਾਡੇ ਫੋਕਸ ਕਰਨ ਦੀ ਪਾਵਰ ਨੂੰ ਕਮਜ਼ੋਰ ਕਰਦੀ ਆ। ਜਿਵੇਂ ਲਗਾਤਾਰ ਮਿੱਠਾ ਖਾਣ ਨਾਲ ਸਰੀਰ ਕਮਜ਼ੋਰ ਹੁੰਦਾ, ਉਵੇਂ ਹੀ ਦਿਮਾਗ। ਇਸ ਲਈ ਸਾਨੂੰ ਆਪਣੇ ਦਿਮਾਗ ਨੂੰ ਟ੍ਰੇਨ ਕਰਨਾ ਪੈਣਾ ਹੈ ਕਿ ਉਹ ਬਿਨਾਂ ਕਿਸੇ ਬਾਹਰਲੀ ਚੀਜ਼ ਦੇ ਵੀ ਸ਼ਾਂਤ ਰਹਿ ਸਕੇ।
ਇਹ ਤਾਂ ਬਹੁਤ ਸਹੀ ਗੱਲ ਆ। ਮੈਂ ਖੁਦ ਨੋਟਿਸ ਕੀਤਾ, ਜਰਾ ਜਿੰਨੀ ਦੇਰ ਲਾਈਨ 'ਚ ਖੜਨਾ ਪੈ ਜਾਵੇ ਜਾਂ ਕਿਸੇ ਨੂੰ ਉਡੀਕਣਾ ਪਵੇ, ਹੱਥ ਸਿੱਧਾ ਫੋਨ ਤੇ ਜਾਂਦਾ ਹੈ, ਭਾਵੇਂ ਕੁਝ ਖਾਸ ਦੇਖਣਾ ਵੀ ਨਾ ਹੋਵੇ। ਇਸ ਆਦਤ ਨੂੰ ਤੋੜਨਾ ਕਿੰਨਾ ਜ਼ਰੂਰੀ ਹੈ, ਹੈ ਨਾ? ਤਾਂ ਮਤਲਬ ਸਾਨੂੰ ਬੋਰੀਅਤ ਤੋਂ ਭੱਜਣਾ ਨਹੀਂ ਚਾਹੀਦਾ।
ਹਾਂ, ਉਹ ਕਹਿੰਦਾ ਕਿ ਜਿਹੜੇ ਬੋਰੀਅਤ ਦੇ ਪਲ ਨੇ, ਉਹਨਾਂ ਨੂੰ ਐਕਸੈਪਟ ਕਰੋ। ਜਦੋਂ ਵਿਹਲੇ ਹੋ, ਫੋਨ ਕੱਢਣ ਦੀ ਬਜਾਏ ਆਲੇ ਦੁਆਲੇ ਦੇਖੋ, ਆਪਣੇ ਖਿਆਲਾਂ ਨਾਲ ਇਕੱਲੇ ਰਹੋ ਜਾਂ ਬਸ ਸ਼ਾਂਤ ਬੈਠ ਜਾਓ। ਇਹ ਪ੍ਰੈਕਟਿਸ ਤੁਹਾਡੇ ਫੋਕਸ ਮਸਲ ਨੂੰ ਮਜ਼ਬੂਤ ਕਰਦੀ ਹੈ। ਫਿਰ ਜਦੋਂ ਤੁਹਾਨੂੰ Deep Work ਲਈ ਧਿਆਨ ਲਾਉਣਾ ਹੁੰਦਾ, ਤਾਂ ਉਹ ਸੌਖਾ ਹੋ ਜਾਂਦਾ।
ਹੂੰ ਇਹ ਸੋਚਣ ਵਾਲੀ ਗੱਲ ਹੈ। ਸ਼ਾਇਦ ਸਾਨੂੰ ਬੋਰੀਅਤ ਨੂੰ ਦੁਸ਼ਮਣ ਨਹੀਂ, ਦੋਸਤ ਸਮਝਣਾ ਚਾਹੀਦਾ ਹੈ। ਠੀਕ ਹੈ, ਤੀਜਾ ਨਿਯਮ ਕੀ ਕਹਿੰਦਾ?
ਤੀਜਾ ਨਿਯਮ ਹੈ Social Media ਛੱਡੋ, ਕੁਇਟ Social Media. ਹੁਣ ਇੱਥੇ ਛੱਡੋ ਦਾ ਮਤਲਬ ਹਮੇਸ਼ਾ ਲਈ ਪੂਰੀ ਤਰ੍ਹਾਂ ਬੰਦ ਕਰਨਾ ਨਹੀਂ, ਭਾਵੇਂ ਨਿਊਪੋਰਟ ਉਹ ਵੀ ਸੁਜੈਸਟ ਕਰਦਾ ਹੈ, ਪਰ ਮੇਨ ਗੱਲ ਹੈ ਕਿ ਇਹਦੀ ਵਰਤੋਂ ਬਾਰੇ ਨਾ ਬਹੁਤ ਸੋਚ ਸਮਝ ਕੇ ਇੰਟੈਂਸ਼ਨਲੀ ਫੈਸਲਾ ਲਓ।
ਆਪਣੇ ਆਪ ਨੂੰ ਪੁੱਛੋ, ਕੀ ਇਹ ਫਲਾਨਾ Social Media ਪਲੇਟਫਾਰਮ ਮੇਰੇ ਅਸਲ ਟੀਚਿਆਂ ਨੂੰ ਪੂਰਾ ਕਰਨ 'ਚ ਸੱਚੀ ਕੋਈ ਵੱਡੀ ਤੇ ਜ਼ਰੂਰੀ ਮਦਦ ਕਰ ਰਿਹਾ ਹੈ? ਕੀ ਇਹਦਾ ਫਾਇਦਾ ਇਹਦੇ ਤੇ ਲੱਗਣ ਵਾਲੇ ਟਾਈਮ ਤੇ ਫੋਕਸ ਦੇ ਨੁਕਸਾਨ ਤੋਂ ਵੱਧ ਹੈ? ਜੇ ਜਵਾਬ ਕਲੀਅਰ ਹਾਂ ਨਹੀਂ ਹੈ, ਤਾਂ ਇਹਨੂੰ ਬਹੁਤ ਘੱਟ ਕਰਨ ਜਾਂ ਬੰਦ ਕਰਨ ਬਾਰੇ ਸੀਰੀਅਸਲੀ ਸੋਚੋ।
ਪਰ ਅੱਜਕੱਲ੍ਹ ਕਈ ਕੰਮਾਂ ਲਈ, ਜਿਵੇਂ ਮਾਰਕੀਟਿੰਗ ਹੋ ਗਈ ਜਾਂ ਨੈਟਵਰਕਿੰਗ, Social Media ਜ਼ਰੂਰੀ ਜਿਹਾ ਬਣ ਗਿਆ। ਉਸ ਕੇਸ 'ਚ ਬੈਲੈਂਸ ਕਿਵੇਂ ਬਣਾਈਏ? ਪੂਰਾ ਛੱਡਣਾ ਤਾਂ ਸ਼ਾਇਦ ਸਾਰਿਆਂ ਲਈ ਪੋਸੀਬਲ ਨਾ ਹੋਵੇ।
ਬਿਲਕੁਲ ਸਹੀ ਪੁਆਇੰਟ ਹੈ ਤੁਹਾਡਾ। ਨਿਊਪੋਰਟ ਵੀ ਇਹ ਮੰਨਦਾ। ਉਹਦਾ ਮਤਲਬ ਇਹ ਨਹੀਂ ਕਿ ਬਸ ਸੰਨਿਆਸ ਲੈ ਲਓ। ਉਹਦਾ ਜ਼ੋਰ ਇਸ ਗੱਲ ਤੇ ਹੈ ਕਿ ਸਿਰਫ ਇਸ ਲਈ ਕੋਈ ਚੀਜ਼ ਨਾ ਵਰਤੋ ਕਿਉਂਕਿ ਉਹਦੇ ਕੁਝ ਫਾਇਦੇ ਨੇ, ਐਨੀ ਬੈਨੀਫਿਟ। ਸਿਰਫ ਉਦੋਂ ਵਰਤੋ ਜਦੋਂ ਉਹਦੇ ਬਹੁਤ ਜ਼ਰੂਰੀ ਫਾਇਦੇ ਹੋਣ, ਸਿਗਨੀਫੀਕੈਂਟ ਬੈਨੀਫਿਟ। ਜੇ ਕੋਈ ਟੂਲ ਤੁਹਾਡੇ ਮੇਨ ਟੀਚਿਆਂ ਲਈ ਬਹੁਤ ਜ਼ਰੂਰੀ ਹੈ ਤਾਂ ਵਰਤੋ, ਪਰ ਬਹੁਤ ਕੰਟਰੋਲਡ ਤਰੀਕੇ ਨਾਲ। ਜਿਵੇਂ ਦਿਨ 'ਚ ਸਿਰਫ ਇੱਕ ਫਿਕਸ ਟਾਈਮ ਤੇ ਜਾਂ ਸਿਰਫ ਖਾਸ ਕੰਮਾਂ ਲਈ। ਐਵੇਂ ਬੇਮਤਲਬ ਸਕਰੋਲਿੰਗ ਜਾਂ ਹਰ ਨੋਟੀਫਿਕੇਸ਼ਨ ਤੇ ਰਿਐਕਟ ਕਰਨ ਤੋਂ ਬਚੋ।
ਹਾਂ, ਇਹ ਬੈਲੈਂਸ ਲੱਭਣਾ ਪੈਣਾ। ਤੇ ਚੌਥਾ ਤੇ ਆਖਰੀ ਨਿਯਮ?
ਚੌਥਾ ਨਿਯਮ ਹੈ, ਹਲਕੇ ਕੰਮਾਂ ਨੂੰ ਘਟਾਓ, ਡਰੇਨ ਦੀ ਸ਼ੈਲੋਜ਼। ਇਹਦਾ ਮਤਲਬ ਹੈ ਕਿ ਤੁਹਾਨੂੰ ਜਾਣ ਬੁੱਝ ਕੇ ਉਹ ਕੰਮ ਘਟਾਣੇ ਪੈਣਗੇ ਜਿਹੜੇ ਜ਼ਿਆਦਾ ਵੈਲਿਊ ਨਹੀਂ ਦਿੰਦੇ, ਯਾਨੀ ਸ਼ੈਲੋ ਵਰਕ। ਆਪਣੇ ਦਿਨ ਨੂੰ ਐਨਾਲਾਈਜ਼ ਕਰੋ, ਦੇਖੋ ਕਿੰਨਾ ਟਾਈਮ ਈਮੇਲਾਂ, ਬੇਲੋੜੀਆਂ ਮੀਟਿੰਗਾਂ ਜਾਂ ਹੋਰ ਨਿੱਕੇ-ਮੋਟੇ ਕੰਮਾਂ 'ਚ ਜਾ ਰਿਹਾ ਹੈ। ਫਿਰ ਇਹਨਾਂ ਨੂੰ ਘੱਟ ਤੋਂ ਘੱਟ ਕਰਨ ਦੇ ਤਰੀਕੇ ਲੱਭੋ, ਜਿਵੇਂ ਈਮੇਲ ਲਈ ਦਿਨ 'ਚ ਸਿਰਫ ਦੋ ਤਿੰਨ ਵਾਰ ਟਾਈਮ ਰੱਖੋ। ਹਰ ਈਮੇਲ ਦਾ ਉਸੇ ਵੇਲੇ ਜਵਾਬ ਦੇਣ ਦੀ ਆਦਤ ਛੱਡੋ। ਮੀਟਿੰਗ 'ਚ ਜਾਣ ਤੋਂ ਪਹਿਲਾਂ ਸੋਚੋ ਕਿ ਮੇਰਾ ਜਾਣਾ ਸੱਚੀ ਜ਼ਰੂਰੀ ਹੈ। ਆਪਣੇ ਕੰਮ ਦੇ ਘੰਟੇ ਫਿਕਸ ਕਰੋ ਤਾਂ ਕਿ ਲੋਕਾਂ ਨੂੰ ਪਤਾ ਹੋਵੇ ਕਿ ਤੁਸੀਂ ਕਦੋਂ ਅਵੇਲੇਬਲ ਹੋ ਤੇ ਕਦੋਂ ਨਹੀਂ।
ਇਹ ਸਾਰੇ ਨਿਯਮ ਮਿਲ ਕੇ ਤਾਂ ਇੱਕ ਬਹੁਤ ਹੀ ਸੋਲਿਡ ਸਟ੍ਰੈਟਜੀ ਬਣਾਉਂਦੇ ਨੇ। ਇਹ ਸਾਨੂੰ ਸਿਖਾਉਂਦੇ ਨੇ ਕਿ ਆਪਣਾ ਸਭ ਤੋਂ ਕੀਮਤੀ ਰਿਸੋਰਸ, ਆਪਣਾ ਧਿਆਨ ਕਿਵੇਂ ਬਚਾਉਣਾ ਤੇ ਸਹੀ ਥਾਂ ਕਿਵੇਂ ਲਾਉਣਾ ਹੈ। ਇਹ ਛੋਟੀਆਂ-ਛੋਟੀਆਂ ਚੀਜ਼ਾਂ ਕਿੰਨਾ ਧਿਆਨ ਖਾ ਜਾਂਦੀਆਂ, ਸਾਨੂੰ ਪਤਾ ਹੀ ਨਹੀਂ ਲੱਗਦਾ। ਧਿਆਨ ਬਚਾ ਲਿਆ, ਇਹਦੀ ਕਦਰ ਪਤਾ ਲੱਗੂਗੀ। ਇਹ ਗੱਲ ਬਿਲਕੁਲ ਸਹੀ ਹੈ।
ਬਿਲਕੁਲ, ਤੇ ਇਹ ਕੋਈ ਇੱਕ ਦਿਨ ਦਾ ਕੰਮ ਨਹੀਂ, ਇਹ ਲਗਾਤਾਰ ਪ੍ਰੈਕਟਿਸ ਕਰਨ ਵਾਲੀ ਚੀਜ਼ ਆ। ਇਹਨਾਂ ਚਾਰ ਨਿਯਮਾਂ ਦੇ ਨਾਲ ਨਿਊਪੋਰਟ ਇੱਕ ਹੋਰ ਬਹੁਤ ਇੰਪੋਰਟੈਂਟ ਮਾਈਂਡਸੈਟ ਦੀ ਗੱਲ ਕਰਦਾ, ਜਿਹੜਾ ਇਹਨਾਂ ਸਾਰਿਆਂ ਨੂੰ ਜੋੜਦਾ।
ਅੱਛਾ, ਉਹ ਕਿਹੜਾ ਮਾਈਂਡਸੈਟ ਹੈ?
ਉਹਨੂੰ ਕਹਿੰਦਾ ਕਾਰੀਗਰ ਮਾਨਸਿਕਤਾ, ਕਰਾਫਟਸਮੈਨ ਮਾਈਂਡਸੈਟ। ਇਹ ਉਸ ਮਸ਼ਹੂਰ ਸਲਾਹ ਦੇ ਉਲਟ ਆ ਜਿਹੜੀ ਕਹਿੰਦੀ ਹੈ, ਆਪਣੇ ਜਨੂੰਨ ਦਾ ਪਿੱਛਾ ਕਰੋ, ਫੋਲੋ your passion. Newport ਕਹਿੰਦਾ ਕਿ ਇਹ ਸਲਾਹ ਨਾ ਕਈ ਵਾਰ ਕਨਫਿਊਜ਼ਿੰਗ ਹੋ ਸਕਦੀ ਹੈ, ਕਿਉਂਕਿ ਬਹੁਤ ਲੋਕਾਂ ਨੂੰ, ਖਾਸ ਕਰਕੇ ਸ਼ੁਰੂਆਤ 'ਚ, ਪਤਾ ਹੀ ਨਹੀਂ ਹੁੰਦਾ ਬਈ ਉਹਨਾਂ ਦਾ ਅਸਲ ਪੈਸ਼ਨ ਹੈ ਕੀ। ਪੈਸ਼ਨ ਬੜਾ ਅਸਪਸ਼ਟ ਜਿਹਾ ਸ਼ਬਦ ਆ।
ਵਾਹ, ਇਹ ਤਾਂ ਸੋਚ ਬਦਲਣ ਵਾਲੀ ਗੱਲ ਕਹੀ। ਅਸੀਂ ਤਾਂ ਹਮੇਸ਼ਾ ਇਹੀ ਸਮਝਦੇ ਆਏ ਹਾਂ ਕਿ ਜੋ ਚੰਗਾ ਲੱਗਦਾ ਹੈ ਉਹ ਕਰੋ, ਉਸ 'ਚ ਇਹ ਕਾਮਯਾਬੀ ਮਿਲੂ। ਪਰ ਜੇ ਪਤਾ ਹੀ ਨਾ ਹੋਵੇ ਕਿ ਚੰਗਾ ਕੀ ਲੱਗਦਾ ਹੈ ਜਾਂ ਜਿਸ ਚੀਜ਼ ਦਾ ਪੈਸ਼ਨ ਹੈ ਉਹਦੇ 'ਚ ਰੋਟੀ ਪਾਣੀ ਕਮਾਉਣ ਦਾ ਮੌਕਾ ਨਾ ਹੋਵੇ, ਫਿਰ ਕੀ ਕਰੀਏ?
ਹੈਂ ਨਿਊਪੋਰਟ ਦੀ ਸਲਾਹ ਇਹ ਆ ਕਿ ਪੈਸ਼ਨ ਲੱਭਣ ਦੀ ਕੋਸ਼ਿਸ਼ ਕਰਨ ਦੀ ਬਜਾਏ ਆਪਣਾ ਸਾਰਾ ਧਿਆਨ ਦੁਰਲੱਭ ਅਤੇ ਕੀਮਤੀ ਹੁਨਰ ਸਿੱਖਣ ਤੇ ਲਾਓ।
Deep Work ਦੇ ਜ਼ਰੀਏ ਆਪਣੇ ਕੰਮ 'ਚ ਇੰਨੇ ਮਾਹਿਰ ਬਣੋ ਕਿ ਲੋਕ ਤੁਹਾਡੇ ਕੰਮ ਦੀ ਕਦਰ ਕਰਨ। ਉਹ ਕਹਿੰਦਾ ਕਿ ਜਦੋਂ ਤੁਸੀਂ ਕਿਸੇ ਕੰਮ 'ਚ ਬਹੁਤ ਚੰਗੇ ਹੋ ਜਾਂਦੇ ਹੋ, ਉਹਦੇ 'ਚ ਮਾਸਟਰੀ ਹਾਸਲ ਕਰ ਲੈਂਦੇ ਹੋ, ਤਾਂ ਉਸ ਕੰਮ ਲਈ ਪੈਸ਼ਨ ਅਕਸਰ ਆਪਣੇ ਆਪ ਆ ਜਾਂਦਾ ਹੈ, ਕਿਉਂਕਿ ਮਾਸਟਰੀ ਤੁਹਾਨੂੰ ਆਟੋਨੋਮੀ, ਆਜ਼ਾਦੀ, ਰਿਸਪੈਕਟ ਤੇ ਆਪਣੇ ਕੰਮ ਤੇ ਮਾਣ ਦਿੰਦੀ ਆ, ਤੇ ਇਹੀ ਚੀਜ਼ਾਂ ਪੈਸ਼ਨ ਦਾ ਬੇਸ ਬਣਦੀਆਂ।
ਅੱਛਾ, ਤਾਂ ਮਤਲਬ ਪਹਿਲਾਂ ਕੰਮ 'ਚ ਉਸਤਾਦ ਬਣੋ, ਫਿਰ ਉਸ ਕੰਮ ਨਾਲ ਪਿਆਰ ਤੇ ਜਨੂੰਨ ਖੁਦ ਹੀ ਆ ਜਾਵੇਗਾ। ਇਹ ਤਾਂ ਉਲਟਾ ਬੜਾ ਲੌਜੀਕਲ ਤਰੀਕਾ ਹੋਇਆ। ਕੰਮ 'ਚ ਮਾਸਟਰੀ ਹਾਸਿਲ ਕਰੋ, ਫਿਰ ਉਹ ਮਾਸਟਰਪੀਸ ਬਣੇਗਾ ਤੇ ਰੈਕਗਨੀਸ਼ਨ ਆਪਣੇ ਆਪ ਮਿਲੇਗੀ। ਜਨੂੰਨ ਨਤੀਜਾ ਹੈ, ਸ਼ੁਰੂਆਤ ਨਹੀਂ।
ਬਿਲਕੁਲ, ਐਕਸਲੈਂਸ ਪੈਸ਼ਨ ਵੱਲ ਲੈ ਜਾਂਦੀ ਆ, ਨਾ ਕਿ ਹਮੇਸ਼ਾ ਪੈਸ਼ਨ ਐਕਸਲੈਂਸ ਵੱਲ। ਇਹ ਉਹਨਾਂ ਲੋਕਾਂ ਲਈ ਬਹੁਤ ਪਾਵਰਫੁਲ ਆਈਡੀਆ ਵਾ ਜਿਹੜੇ ਆਪਣੇ ਕੰਮ 'ਚ ਮੀਨਿੰਗ ਤੇ ਲੰਬੇ ਸਮੇਂ ਦੀ ਸੈਟੀਸਫੈਕਸ਼ਨ ਲੱਭ ਰਹੇ ਨੇ। ਪੈਸ਼ਨ ਲੱਭਣ ਦੀ ਟੈਨਸ਼ਨ ਛੱਡੋ, ਚੰਗਾ ਕੰਮ ਕਰਨ ਤੇ ਫੋਕਸ ਕਰੋ।
ਇਸ ਕਿਤਾਬ ਵਿੱਚ ਇੱਕ ਹੋਰ ਬੜੀ ਪ੍ਰੈਕਟੀਕਲ ਤੇ ਦਿਲਚਸਪ ਚੀਜ਼ ਦਾ ਜ਼ਿਕਰ ਹੈ, ਸ਼ਟਡਾਊਨ ਸੰਪੂਰਨ, ਸ਼ਟਡਾਊਨ ਕੰਪਲੀਟ ਰਿਚੁਅਲ। ਇਹ ਕੀ ਚੀਜ਼ ਹੈ ਤੇ ਕਿਵੇਂ ਮਦਦ ਕਰਦੀ?
ਹਾਂ, ਇਹ ਵੈਸੇ ਤਾਂ ਚੌਥੇ ਨਿਯਮ, ਹਲਕੇ ਕੰਮਾਂ ਨੂੰ ਘਟਾਓ, ਦਾ ਹੀ ਹਿੱਸਾ ਵਾ, ਪਰ ਇੰਨਾ ਇੰਪੋਰਟੈਂਟ ਹੈ ਕਿ ਇਹਦਾ ਅਲੱਗ ਤੋਂ ਜ਼ਿਕਰ ਬਣਦਾ ਹੈ। ਇਹ ਇੱਕ ਛੋਟਾ ਜਿਹਾ ਡੇਲੀ ਰਿਚੁਅਲ ਹੈ ਜਿਹੜਾ ਤੁਸੀਂ ਆਪਣੇ ਕੰਮ ਦੇ ਦਿਨ ਦੇ ਐਂਡ 'ਚ ਕਰਦੇ ਹੋ, ਕੰਮ ਪੂਰੀ ਤਰ੍ਹਾਂ ਬੰਦ ਕਰਨ ਤੋਂ ਪਹਿਲਾਂ। ਬਸ ਕੁਝ ਮਿੰਟ ਲੱਗਦੇ ਨੇ। ਤੁਸੀਂ ਆਪਣੇ ਸਾਰੇ ਅਧੂਰੇ ਕੰਮ ਦੇਖਦੇ ਹੋ, ਜੋ ਹੋ ਸਕਦਾ ਕਰ ਲੈਂਦੇ ਹੋ, ਜੋ ਨਹੀਂ ਉਹਨੂੰ ਕੱਲ੍ਹ ਦੀ ਟੂ do list 'ਚ ਸਾਫ਼-ਸਾਫ਼ ਲਿਖ ਲੈਂਦੇ ਹੋ। ਇੱਕ ਆਖਰੀ ਵਾਰ ਝਾਤੀ ਮਾਰ ਲਈ ਈਮੇਲ ਤੇ ਕਿ ਕੋਈ ਐਮਰਜੈਂਸੀ ਤਾਂ ਨਹੀਂ। ਜਦੋਂ ਇਹ ਸਭ ਹੋ ਗਿਆ ਤਾਂ ਤੁਸੀਂ ਆਪਣੇ ਆਪ ਨੂੰ ਕਹਿੰਦੇ ਹੋ ਜਾਂ ਲਿਖਦੇ ਹੋ, ਸ਼ਟਡਾਊਨ ਸੰਪੂਰਨ।
ਤੇ ਇਸ ਛੋਟੇ ਜਿਹੇ ਕੰਮ ਦਾ ਫਾਇਦਾ ਕੀ ਹੋਇਆ?
ਇਹਦਾ ਸਭ ਤੋਂ ਵੱਡਾ ਫਾਇਦਾ ਸਾਈਕੋਲੋਜੀਕਲ ਹੈ। ਇਹ ਤੁਹਾਡੇ ਦਿਮਾਗ ਨੂੰ ਕਲੀਅਰ ਸਿਗਨਲ ਦਿੰਦਾ ਹੈ ਕਿ ਬਈ ਕੰਮ ਹੁਣ ਖਤਮ ਹੋ ਗਿਆ ਵੈ, ਸਾਰੀਆਂ ਜ਼ਿੰਮੇਵਾਰੀਆਂ ਜਾਂ ਤਾਂ ਨਿਭਾ ਲਈਆਂ ਜਾਂ ਕੱਲ੍ਹ ਲਈ ਪਲਾਨ ਹੋ ਗਈਆਂ। ਇਸ ਨਾਲ ਤੁਹਾਡੇ ਦਿਮਾਗ ਨਾ ਕੰਮ ਦੇ ਵਿਚਾਰਾਂ ਦੇ ਲੂਪ ਚੋਂ ਬਾਹਰ ਆ ਜਾਂਦਾ ਹੈ। ਉਹ ਸੱਚੀ ਆਰਾਮ ਕਰ ਸਕਦਾ ਹੈ। ਤੁਸੀਂ ਸ਼ਾਮ ਨੂੰ ਬਿਨਾਂ ਕੰਮ ਦੀ ਟੈਨਸ਼ਨ ਲਏ ਆਪਣੇ ਪਰਿਵਾਰ ਜਾਂ ਸ਼ੌਕ ਤੇ ਧਿਆਨ ਦੇ ਸਕਦੇ ਹੋ। ਰਾਤ ਨੂੰ ਨੀਂਦ ਵੀ ਚੰਗੀ ਆਉਂਦੀ ਤੇ ਅਗਲੇ ਦਿਨ ਫਰੈਸ਼ ਉੱਠਦੇ ਹੋ। ਇਹ ਵਰਕ ਲਾਈਫ ਬਾਉਂਡਰੀ ਬਣਾਉਣ 'ਚ ਬਹੁਤ ਮਦਦ ਕਰਦਾ ਹੈ।
ਇਹ ਤਾਂ ਬਹੁਤ ਹੀ ਕੰਮ ਦਾ ਤਰੀਕਾ ਲੱਗਿਆ, ਆਪਣੇ ਦਿਮਾਗ ਨੂੰ ਸ਼ਾਂਤ ਕਰਨ ਦਾ ਤੇ ਕੰਮ ਦਾ ਸਟ੍ਰੈਸ ਘਰ ਨਾ ਲੈ ਕੇ ਜਾਣ ਦਾ। ਇੱਕ ਤਰ੍ਹਾਂ ਨਾਲ ਇਹ ਕਹਿ ਰਿਹਾ ਹੈ ਕਿ ਪਹਿਲਾਂ ਕੰਮ ਸਹੀ ਤਰੀਕੇ ਨਾਲ ਨਿਬੇੜੋ, ਫਿਰ ਬੇਫਿਕਰ ਹੋ ਕੇ ਆਰਾਮ ਕਰੋ। ਇਹ ਨਹੀਂ ਕਿ ਕੰਮ ਅਧੂਰਾ ਛੱਡ ਕੇ ਸੋਫੇ ਤੇ ਬੈਠੇ ਵੀ ਕੰਮ ਬਾਰੇ ਹੀ ਸੋਚੀ ਜਾਓ। ਠੋਸ ਕੰਮ ਕਰ, ਫਿਰ ਆਰਾਮ ਕਰ ਵਾਲੀ ਗੱਲ।
ਬਿਲਕੁਲ ਸਹੀ। ਇਹ ਸਾਰੇ ਪ੍ਰਿੰਸੀਪਲ, ਰੂਲਸ ਤੇ ਮਾਈਂਡਸੈਟ ਮਿਲ ਕੇ ਇੱਕ ਬਹੁਤ ਇਫੈਕਟਿਵ ਫਰੇਮਵਰਕ ਬਣਾਉਂਦੇ ਨੇ। ਇਹ ਸਿਰਫ ਜ਼ਿਆਦਾ ਕੰਮ ਕਰਨ ਬਾਰੇ ਨਹੀਂ, ਬਲਕਿ ਬਿਹਤਰ ਤਰੀਕੇ ਨਾਲ ਕੰਮ ਕਰਨ ਤੇ ਨਤੀਜੇ ਵਜੋਂ ਇੱਕ ਜ਼ਿਆਦਾ ਸ਼ਾਂਤ, ਸੈਟੀਸਫਾਈਡ ਤੇ ਘੱਟ ਸਟ੍ਰੈਸ ਵਾਲੀ ਜ਼ਿੰਦਗੀ ਜਿਉਣ ਬਾਰੇ ਹੈ।
ਲੱਗਦਾ ਇਹ ਕਹਿ ਸਕਦੇ ਹਾਂ ਕਿ Deep Work ਸਾਨੂੰ ਦੱਸਦੀ ਏ ਕਿ ਅਸਲ ਜਿੱਤ ਉਹਨਾਂ ਦੀ ਹੁੰਦੀ ਏ ਜੋ ਭਟਕਣਾ ਦੇ ਇਸ ਯੁੱਗ ਵਿੱਚ ਆਪਣਾ ਮਨ ਟਿਕਾ ਕੇ ਡੂੰਘਾਈ ਨਾਲ ਕੰਮ ਚਲਾ ਲੈਂਦੇ ਨੇ।
ਅੱਜ ਦੇ ਦਿਨਾਂ 'ਚ ਜਿੱਥੇ ਹਰ ਪਲ ਕੋਈ ਨਵੀਂ ਅਲਰਟ ਆਉਂਦੀ ਹੈ, ਹਰ ਚੀਜ਼ ਸਾਡਾ ਧਿਆਨ ਖਿੱਚਣ ਦੀ ਕੋਸ਼ਿਸ਼ ਕਰਦੀ ਹੈ, ਉੱਥੇ ਆਪਣਾ ਫੋਕਸ ਬਣਾ ਕੇ ਰੱਖਣਾ ਹੀ ਅਸਲ ਤਾਕਤ ਬਣ ਚੁੱਕੀ ਹੈ। ਇਹ ਗੱਲ ਤਾਂ ਸੱਚੀ ਦਿਲ ਨੂੰ ਲੱਗਦੀ ਆ।
ਹਾਂ, ਤੇ ਇਹ ਸਿਰਫ ਕੋਈ ਫਿਲਾਸਫੀ ਨਹੀਂ, ਕਿਤਾਬ ਬਹੁਤ ਸਾਰੀਆਂ ਸਟੱਡੀਜ਼ ਤੇ ਐਗਜ਼ਾਮਪਲਸ ਨਾਲ ਇਹ ਪ੍ਰੂਵ ਕਰਦੀ ਹੈ ਕਿ ਇਹ ਤਰੀਕੇ ਅਪਣਾ ਕੇ ਤੁਸੀਂ ਸੱਚੀ ਰਿਜ਼ਲਟਸ 'ਚ ਬਹੁਤ ਵੱਡਾ ਫਰਕ ਦੇਖ ਸਕਦੇ ਹੋ। ਜਦੋਂ ਤੁਸੀਂ ਪੂਰਾ ਫੋਕਸਡ ਹੋ ਕੇ ਕੰਮ ਕਰਦੇ ਹੋ, ਤੁਹਾਡੀ ਸਪੀਡ ਤੇ ਕੁਆਲਿਟੀ ਦੋਵੇਂ ਬਹੁਤ ਵੱਧ ਜਾਂਦੀਆਂ ਨੇ। ਜਿਵੇਂ ਆਪਣੇ ਸੋਰਸ ਮਟੀਰੀਅਲ 'ਚ ਵੀ ਜ਼ਿਕਰ ਸੀ, ਕਈ ਵਾਰ ਪੂਰੇ ਦਿਨ ਦਾ ਸਭ ਤੋਂ ਇੰਪੋਰਟੈਂਟ ਕੰਮ ਸਿਰਫ ਦੋ ਤਿੰਨ ਘੰਟਿਆਂ ਦੇ Deep Work ਸੈਸ਼ਨ 'ਚ ਹੀ ਹੋ ਜਾਂਦਾ ਹੈ।
ਵਾਹ, ਇਹ ਤਾਂ ਬਹੁਤ ਹੀ ਜ਼ਬਰਦਸਤ ਗੱਲ ਹੈ। ਸੋਚੋ ਕਿੰਨਾ ਟਾਈਮ ਤੇ ਸਟ੍ਰੈਸ ਬਚ ਸਕਦਾ ਹੈ। ਤਾਂ ਫਿਰ ਇਸ ਕਿਤਾਬ ਬਾਰੇ ਆਖਰੀ ਵਿਚਾਰ ਕੀ ਨੇ? ਸੋਰਸਸ 'ਚ ਇਹਨੂੰ ਕਾਫੀ ਹਾਈ ਚਾਰ ਪੁਆਇੰਟ ਅੱਠ ਪੰਜ ਦੀ ਰੇਟਿੰਗ ਮਿਲੀ ਹੋਈ ਆ। ਇਹ ਖਾਸ ਕਰਕੇ ਕਿੰਨਾ ਲੋਕਾਂ ਲਈ ਫਾਇਦੇਮੰਦ ਰਹੂਗੀ?
ਮੇਰੇ ਖਿਆਲ 'ਚ ਇਹ ਰੇਟਿੰਗ ਬਿਲਕੁਲ ਸਹੀ ਹੈ। ਇਹ ਕਿਤਾਬ ਖਾਸ ਤੌਰ ਤੇ ਉਹਨਾਂ ਸਾਰੇ ਲੋਕਾਂ ਲਈ ਬਹੁਤ ਫਾਇਦੇਮੰਦ ਹੈ ਜਿਨ੍ਹਾਂ ਦੇ ਕੰਮ 'ਚ ਸੋਚਣਾ, ਕ੍ਰੀਏਟ ਕਰਨਾ ਜਾਂ ਪ੍ਰੋਬਲਮ ਸੋਲਵ ਕਰਨਾ ਸ਼ਾਮਿਲ ਹੈ। ਜਿਵੇਂ students, writer, researcher, artist, programmer, engineer, business ਵਾਲੇ, ਸਟ੍ਰੈਟੇਜਿਸਟ, ਅਸਲ 'ਚ ਹਰ ਕੋਈ ਜਿਸ ਨੂੰ ਆਪਣੇ ਦਿਮਾਗ ਨਾਲ ਹਾਈ ਵੈਲਿਊ ਕੰਮ ਕਰਨ ਦੀ ਲੋੜ ਹੈ।
ਤੇ ਇਹਦੀ ਸਭ ਤੋਂ ਵੱਡੀ ਖਾਸੀਅਤ ਕੀ ਲੱਗੀ ਤੁਹਾਨੂੰ, ਜੋ ਇਸ ਨੂੰ ਬਾਕੀ ਕਿਤਾਬਾਂ ਤੋਂ ਵੱਖ ਕਰਦੀ ਆ?
ਮੈਨੂੰ ਲੱਗਦਾ ਇਹਦੀ ਸਭ ਤੋਂ ਵੱਡੀ ਖਾਸੀਅਤ ਇਹਦਾ ਪ੍ਰੈਕਟੀਕੈਲਿਟੀ ਤੇ ਥਿਉਰੀ ਦਾ ਮਿਕਸਚਰ ਆ। ਇਹ ਸਿਰਫ ਕੀ ਕਰਨਾ ਇਹ ਨਹੀਂ ਦੱਸਦੀ, ਸਗੋਂ ਕਿਉਂ ਤੇ ਕਿਵੇਂ ਕਰਨਾ ਇਹ ਵੀ ਸਮਝਾਉਂਦੀ ਆ। ਇਹ ਸਾਈਕੋਲੋਜੀ ਤੇ ਨਿਊਰੋਸਾਇੰਸ ਦੇ ਪ੍ਰਿੰਸੀਪਲਸ ਨੂੰ ਠੋਸ ਐਕਸ਼ਨੇਬਲ ਸਟ੍ਰੈਟਜੀਜ਼ ਤੇ ਅਸਲ ਜ਼ਿੰਦਗੀ ਦੀਆਂ ਉਦਾਹਰਨਾਂ ਨਾਲ ਜੋੜਦੀ ਆ। ਇਹ ਸਿਰਫ ਕੰਮ 'ਚ ਬਿਹਤਰ ਹੋਣ ਬਾਰੇ ਨਹੀਂ, ਇਹ ਆਪਣੀ ਜ਼ਿੰਦਗੀ ਨੂੰ ਜ਼ਿਆਦਾ ਸੋਚ ਸਮਝ ਕੇ, ਸ਼ਾਂਤੀ ਨਾਲ ਤੇ ਮਕਸਦ ਨਾਲ ਜਿਊਣ ਬਾਰੇ ਵੀ ਹੈ।
ਬਹੁਤ ਵਧੀਆ। ਤਾਂ ਅੱਜ ਦੀ ਸਾਰੀ ਗੱਲਬਾਤ ਤੋਂ ਬਾਅਦ ਇੱਕ ਸਵਾਲ ਮੇਰੇ ਮਨ 'ਚ ਆ ਰਿਹਾ, ਜਿਸ ਤੇ ਸ਼ਾਇਦ ਸਾਡੇ ਸੁਣਨ ਵਾਲੇ ਵੀ ਸੋਚ ਸਕਦੇ ਨੇ। ਇਹ ਗੱਲ ਸੋਰਸ ਮਟੀਰੀਅਲ 'ਚੋਂ ਹੀ ਨਿਕਲਦੀ, ਪਰ ਆਪਾਂ ਸਿੱਧੀ ਗੱਲ ਨਹੀਂ ਕੀਤੀ ਇਸ ਤੇ।
ਹਾਂਜੀ, ਜ਼ਰੂਰ ਪੁੱਛੋ।
ਜੇਕਰ ਅਸੀਂ ਸਾਰੇ ਮੰਨਦੇ ਹਾਂ ਕਿ Deep Work ਇੰਨਾ ਪਾਵਰਫੁਲ ਤੇ ਫਾਇਦੇਮੰਦ ਆ, ਤਾਂ ਸਾਡੇ ਜਿਹੜੇ ਅੱਜ ਦੇ ਕੰਮ ਕਰਨ ਦੇ ਮਾਹੌਲ ਨੇ, ਮਾਡਰਨ ਵਰਕ ਪਲੇਸਿਸ, ਭਾਵੇਂ ਉਹ ਆਫਿਸ ਹੋਣ ਜਾਂ ਵਰਕ ਫਰੋਮ ਹੋਮ, ਇਹਨੂੰ ਵੱਡੇ ਪੱਧਰ ਤੇ ਅਪਣਾਉਣ 'ਚ ਸਭ ਤੋਂ ਵੱਡੀ ਰੁਕਾਵਟ ਕੀ ਆ? ਕੀ ਇਹ ਕੰਪਨੀ ਦਾ ਕਲਚਰ ਆ, ਟੈਕਨੋਲੋਜੀ ਦੀ ਆਦਤ ਆ ਜਾਂ ਕੁਝ ਹੋਰ? ਤੇ ਉਸ ਰੁਕਾਵਟ ਨੂੰ ਪਰਸਨਲ ਤੇ ਆਰਗੇਨਾਈਜੇਸ਼ਨਲ ਦੋਵਾਂ ਲੈਵਲ ਤੇ ਕਿਵੇਂ ਦੂਰ ਕੀਤਾ ਜਾ ਸਕਦਾ ਹੈ?
ਹੂੰ ਇਹ ਵਾਕਈ ਬਹੁਤ ਹੀ ਅਹਿਮ ਸਵਾਲ ਆ ਤੇ ਇਹਦਾ ਜਵਾਬ ਸ਼ਾਇਦ ਸਿੱਧਾ ਨਾ ਹੋਵੇ, ਪਰ ਇਸ ਤੇ ਸੋਚਣਾ ਬਹੁਤ ਜ਼ਰੂਰੀ ਆ।
ਬਿਲਕੁਲ। ਇਸ ਸਵਾਲ ਦੇ ਨਾਲ ਹੀ ਅਸੀਂ ਅੱਜ ਦੀ ਇਹ ਗੱਲਬਾਤ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਕਿ Cal Newport ਦੀ ਡੂੰਘਾ ਕੰਮ ਕਿਤਾਬ ਦੇ ਮੁੱਖ ਸਿਧਾਂਤਾਂ ਦੀ ਇਹ ਚਰਚਾ ਸਾਰਿਆਂ ਨੂੰ ਆਪਣੇ ਕੰਮ ਤੇ ਜ਼ਿੰਦਗੀ 'ਚ ਡੂੰਘਾਈ ਲਿਆਉਣ ਲਈ ਪ੍ਰੇਰਿਤ ਕਰੇਗੀ। ਅਗਲੀ ਵਾਰ ਫਿਰ ਮਿਲਾਂਗੇ ਇੱਕ ਨਵੇਂ ਵਿਸ਼ੇ ਨਾਲ। ਧੰਨਵਾਦ।